ਇੱਕ ਵੱਜ ਕੇ ਪਚਵੰਜਾ ਮਿੰਟ ਤੇ ਥਾਣਾ ਬੀ ਡਿਵੀਜ਼ਨ ਦੇ ਅੰਡਰ I C I C I bank ਦੇ ਵਿੱਚ ਜਿਹੜੀ ਹੈ ਉਹ ਇੱਕ ਬੜੀ ਸੈਂਸੇਸ਼ਨਲ ਰੋਬਰੀ ਹੋਈ ਸੀ, ਜਿਹ 'ਚ ਤਿੰਨ ਨੌਜਵਾਨ ਉੱਥੇ ਵੜੇ ਔਰ ਪਿਸਟਲ ਪੁਆਇੰਟ ਤੇ ਉਹਨਾਂ ਨੇ ਉੱਥੋਂ ਕੈਸ਼ ਜਿਹੜਾ ਉਹ ਰੌਬ ਕੀਤਾ।
ਯਾਰ ਨਾਲ ਲਾ ਫੋਨ ਕੱਢੀ, ਮੇਰਾ ਫੋਨ ਕੱਢੀ। ਅਠਾਨਵੇਂ ਅਠਾਨਵੇਂ।
ਇਮੀਡੀਏਟਲੀ ਸਾਨੂੰ ਇਨਫੋਰਮੇਸ਼ਨ ਮਿਲੀ, ਕਿਉਂਕਿ ਬੈਂਕ ਵਾਲਿਆਂ ਨੇ ਪਹਿਲਾਂ ਇਨਫੋਰਮੇਸ਼ਨ ਪੁਲਿਸ ਦੇ ਦੇਣ ਦੀ ਬਜਾਏ, ਕਿਉਂਕਿ ਉਹਨਾਂ ਦੇ ਮੈਨੇਜਰ ਸਾਹਿਬ ਉੱਥੇ ਨਹੀਂ ਸੀਗੇ, ਉਹਨਾਂ ਨੇ ਆਪਸ 'ਚ ਗੱਲ ਕਰਕੇ ਜਦੋਂ ਸਾਨੂੰ ਕਾਲ ਕੀਤੀ ਉਦੋਂ ਹੀ ਸਾਰੇ ਐਕਸ਼ਨ 'ਚ ਆਏ ਸਾਰੇ ਜਣੇ ਔਰ ਸਾਰੇ ਸੀਨੀਅਰ ਅਫਸਰ ਅਸੀਂ ਮੌਕੇ ਤੇ ਪਹੁੰਚੇ ਔਰ ਕਲੂਜ਼ ਇਕੱਠੇ ਕੀਤੇ ਉੱਥੋਂ। ਉਹਦੇ 'ਚ ਬੇਸਿਕ ਗੱਲ ਇਹ ਆਈ ਕਿ ਤਿੰਨ ਨੌਜਵਾਨ ਨੇ ਔਰ ਭ- ਭੱਜੇ ਵੀ ਪੈਦਲ ਉਹ ਜਿਹੜੇ ਉੱਥੋਂ ਬੈਂਕ ਰੋਬਰੀ ਕਰਕੇ। ਉਸ ਫਾਲੋ ਅਪ ਦੇ ਵਿੱਚ ਕੇਸ ਨੂੰ ਬੜੇ ਫਾਸਟ ਤਰੀਕੇ ਨਾਲ ਪਹਿਲਾਂ ਆਇਡੈਂਟੀਫਾਈ ਕੀਤੇ ਅਸੀਂ ਮੁਲਜ਼ਮ ਔਰ ਚੌਵੀ ਘੰਟੇ ਦੇ ਵਿੱਚ ਵਿੱਚ ਸਾਰੇ ਗ੍ਰਿਫਤਾਰੀਆਂ ਹੋਈਆਂ ਇਹ ਔਰ ਕੈਸ਼ ਵੀ ਰਿਕਵਰ ਹੋਇਆ, ਕਾਫੀ ਹੱਦ ਤੱਕ ਹੋ ਗਿਆ। ਸੋ ਬੇਸਿਕਲੀ ਜਿਹੜੇ ਤਿੰਨ ਮੁਲਜ਼ਮ ਨੇ, ਹੈਗਾ ਇੱਕ ਸੂਰਜ ਸੁਲਤਾਨਵਿੰਡ ਰੋਡ ਦਾ, ਤਕਰੀਬਨ ਬਾਈ ਸਾਲ ਦਾ, ਇੰਦਰਜੀਤ ਏਲੀਅਸ ਸਾਜਨ, ਇਹ ਹੈਗਾ ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ, ਉੱਨੀ ਸਾਲ, ਪ੍ਰਿੰਸ ਏਲੀਅਸ ਸ਼ੇਰਾ, ਇਹ ਗੋਬਿੰਦ ਨਗਰ ਸੁਲਤਾਨਵਿੰਡ ਰੋਡ ਦਾ ਹੈਗਾ।
ਜੀ।
ਇਹਨਾਂ ਦੀ ਉਮਰ ਹੈਗੀ ਜੀ ਬੱਤੀ ਸਾਲ ਪ੍ਰਿੰਸ ਦੀ।
ਸਰ ਉਮਰ? ਜੀ।
ਤੇ ਤੁਹਾਨੂੰ ਦੱਸ ਰਿਹਾ ਜੀ ਹੁਣੇ,
ਸਰ, ਇੱਕ ਵਾਰੀ ਕਾਈਂਡਲੀ ਨਾਮ ਰਿਪੀਟ ਕਰ ਦਿਓ ਜੀ।
ਸੂਰਜ ਏਲੀਅਸ ਪੁੱਤਰ ਨਰਿੰਦਰ ਸਿੰਘ ਉਰਫ ਬਿੱਟੂ, ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ, ਇੰਦਰਜੀਤ ਉਰਫ ਸਾਜਨ ਪੁੱਤਰ ਤਜਿੰਦਰਪਾਲ ਸਿੰਘ, ਗਲੀ ਨੰਬਰ ਛਿਆਨਵੇਂ, ਭਾਈ ਮੰਝ ਸਿੰਘ ਰੋਡ ਸੁਲਤਾਨਵਿੰਡ ਅੰਮ੍ਰਿਤਸਰ, ਪ੍ਰਿੰਸ ਉਰਫ ਉਰਫ ਸ਼ੇਰਾ ਪੁੱਤਰ ਸੁਰਜੀਤ ਸਿੰਘ, ਮਕਾਨ ਨੰਬਰ ਦਸ, ਗਲੀ ਨੰਬਰ ਚਾਰ, ਗੋਬਿੰਦ ਨਗਰ ਸੁਲਤਾਨਵਿੰਡ ਰੋਡ ਅੰਮ੍ਰਿਤਸਰ, ਉਮਰ ਬੱਤੀ ਸਾਲ। ਸੋ ਬੇਸਿਕਲੀ ਜੋ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਤਿੰਨ ਬੰਦਿਆਂ ਨੇ ਸਲਾਹ ਕੀਤੀ ਔਰ ਤਿੰਨ ਚਾਰ ਦਿਨ ਤੋਂ ਇਹ ਇਸ ਤਾਕ ਦੇ ਵਿੱਚ ਸੀ। ਪ੍ਰਿੰਸ ਨੇ ਜਿਹੜਾ ਇਹ ਵੈਪਨ ਅਰੇਂਜ ਕੀਤਾ ਤੇ ਇਹਨਾਂ ਨੇ ਇਹੀ ਪਲੈਨਿੰਗ ਬਣਾਈ ਸੀ ਕਿ ਆਪਾਂ ਪੈਸੇ ਲੈ ਕੇ ਤੇ ਕੁਝ ਚੀਜ਼ਾਂ ਖਰੀਦਣੀਆਂ, ਜਿਵੇਂ ਕਾਰ ਖਰੀਦਣੀ ਸੀ, ਰੈਂਟ, ਉਹ ਹੋਰ ਚੀਜ਼ਾਂ ਕਰਨੀਆਂ ਸੀਗੀਆਂ। ਇਹਨਾਂ ਨੂੰ ਸਾਰਾ ਪਲੈਨਡ ਵੇ ਨਾਲ ਇਹਨੂੰ ਐਗਜ਼ੀਕਿਊਟ ਕੀਤਾ ਔਰ ਉਸ ਟਾਈਮ ਦੇਖਿਆ ਕਿ ਉਦੋਂ ਬੈਂਕ ਦੇ ਵਿੱਚ ਬਹੁਤੀ ਆਵਾਜਾਈ ਵੀ ਨਹੀਂ ਸੀਗੀ ਤੇ ਟਾਈਮ ਪੌਣੇ ਦੋ ਦਾ, ਦੋ ਵਜਣ ਵਾਲਾ ਟਾਈਮ ਥੋੜ੍ਹਾ ਜਿਹਾ ਘੱਟ ਜਾਂਦਾ ਕਸਟਮਰ ਵੀ। ਉਸ ਤੋਂ ਬਾਅਦ ਇਹਨਾਂ ਨੇ ਉਹ ਕੈਸ਼ ਲੁੱਟ ਕੇ ਤੇ ਆਪਸ ਡਿਸਟਰੀਬਿਊਟ ਵੀ ਕੁਛ ਕੀਤਾ ਤੇ ਕੁਛ ਇਹਨਾਂ ਨੇ ਕੋਈ ਪੇਮੈਂਟਸ ਵੀ ਕੀਤੀਆਂ, ਪਰ ਪੁਲਿਸ ਮਗਰ ਚੜੀ ਰਹੀ। ਉਹ ਸਾਰੇ ਇਹ ਤਿੰਨੋਂ ਜਿਹੜੇ ਗ੍ਰਿਫਤਾਰ ਹੋ ਚੁੱਕੇ। ਟੋਟਲ ਕੈਸ਼ ਜੋ ਬੈਂਕ ਵਾਲਿਆਂ ਨੇ ਲਿਖਾਇਆ ਸੀ ਉਹ ਬਾਰਾਂ ਲੱਖ ਅਠੱਤਰ ਹਜ਼ਾਰ ਇੱਕ ਸੌ ਬਾਈ ਰੁਪਏ ਲਿਖਾਇਆ ਸੀਗਾ। ਉਹ 'ਚੋਂ ਸੱਤ ਲੱਖ ਸੱਤਰ ਹਜ਼ਾਰ ਰੁਪਇਆ, ਇੱਕ ਪਿਸਟਲ, ਪੰਜ ਰੌਂਦ ਔਰ ਇੱਕ ਇੱਕ ਇਹਨਾਂ ਕੋਲ ਨਾਲ ਹੋਰ ਵੀ ਨਵੀਂ ਪਿਸਟਲ ਵੀ ਲੈ ਕੇ ਘੁੰਮ ਰਹੇ ਸੀਗੇ, ਉਹ ਉਹ ਵੀ ਬਰਾਮਦ ਹੋ ਕੀਤਾ ਗਿਆ।
ਤੇ ਇਹਦੇ ਖਿਲਾਫ ਜਿਹੜੇ ਪੁਰਾਣੀ ਜੇ ਇਹਨਾਂ ਦੀ ਆਪਾਂ ਦੇਖੀਏ ਹਿਸਟਰੀ, ਤਾਂ ਜਿਹੜਾ ਸੂਰਜ, ਇਹਦੇ ਖਿਲਾਫ ਪਹਿਲਾਂ ਜਿਹੜੇ ਸਨੈਚਿੰਗ ਦੇ ਤੇ ਚੋਰੀ ਦੇ ਸੱਤ ਮੁਕੱਦਮੇ ਦਰਜ ਹੈ ਔਰ ਇੰਦਰਜੀਤ ਉਰਫ ਸਾਜਨ ਦੇ ਖਿਲਾਫ ਤਿੰਨ ਮੁਕੱਦਮੇ ਦਰਜ ਹੈ। ਬੀ ਡਿਵੀਜ਼ਨ ਪੁਲਿਸ ਦੇ ਵਿੱਚ ਸਾਰੇ ਜਿਹੜੇ ਸਾਰੀ ਜਿਹੜੀ ਉਸ ਦਿਨ ਮੈਂ ਜ਼ਰੂਰ ਸ਼ਲਾਘਾ ਕਰਦਾ ਕਿ ਸਾਰੀ ਟੀਮ, ਹਾਲਾਂਕਿ ਐਸਐਚਓ ਸਾਹਿਬ ਵਿਚਾਰੇ ਕੋਈ ਮਜਬੂਰੀ ਕਰਕੇ ਬਾਹਰ ਸੀਗੇ, ਇਹਨਾਂ ਦੀ ਟੀਮ ਨੇ ਹਰਪ੍ਰੀਤ ਮੰਡੇਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਏਡੀਸੀਪੀ ਆਪਣੇ ਨਵਜੋਤ ਜੀ, ਗੁਰਿੰਦਰਵੀਰ ਜੀ, ਸਾਡੇ ਸੀਆਈਏ ਇੰਸਪੈਕਟਰ ਮੋਲਕ ਔਰ ਆ ਕੇ ਸੁਖਵੀਰ ਉਹਨਾਂ ਨੇ ਆਪਣੀ ਡਿਊਟੀ ਜੁਆਇਨ ਕੀਤੀ ਤੇ ਸਾਰਾ ਇਹ ਉਹਦੇ 'ਚ ਇਨਵੋਲਵ ਹੋ ਕੇ ਇਹਨੂੰ ਫਾਈਨਲਾਈਜ਼ ਕੀਤਾ। ਜਿਹੜੀ ਟੀਮ ਦਾ ਕੰਮ ਹੈ, ਉਹਦੇ ਸਾਡੇ ਜਿਹੜੇ ਕਾਂਸਟੇਬਲ ਤੋਂ ਲੈ ਕੇ ਕੁਝ ਏਐਸਆਈ ਤੱਕ ਵੀ ਹੈਗੇ, ਉਹਨਾਂ ਨੂੰ ਅਸੀਂ ਸਪੈਸ਼ਲ ਸਨਮਾਨਿਤ ਮੈਂ ਕਰਨਾ, ਕਿਉਂਕਿ ਉਹਨਾਂ ਨੇ ਬਹੁਤ ਜਲਦੀ ਤਰੀਕੇ ਨਾਲ, ਬੜੇ ਪ੍ਰੋਫੈਸ਼ਨਲ ਤਰੀਕੇ ਨਾਲ ਵਾਰਦਾਤ ਤੋਂ ਬਾਅਦ ਬਿਨਾਂ ਘਬਰਾਏ ਆਪਣੀ ਇਨਵੈਸਟੀਗੇਸ਼ਨ ਜੁਟੇ ਔਰ ਇਨਫੋਰਮੇਸ਼ਨ ਜਨਰੇਟ ਕੀਤੀ ਬੜੇ ਪ੍ਰੋਫੈਸ਼ਨਲ ਤਰੀਕੇ ਨਾਲ, ਔਰ ਇਹ ਕਾਮਯਾਬੀ ਸਾਨੂੰ ਬੜੇ ਸ਼ਾਰਟ ਸਪੈਨ ਮਿਲੀ। ਆਇਡੈਂਟੀਫਿਕੇਸ਼ਨ ਸੇਮ ਡੇ ਕੀਤੀ ਔਰ ਉਹਦੇ 'ਚ ਜਦੋਂ ਮੁਲਜ਼ਮ ਇਹੋ ਜਿਹੀ ਵਾਰਦਾਤ ਕਰਦਾ, ਤੁਹਾਨੂੰ ਪਤਾ ਆਪਣੇ ਛੁਪਣ ਦਾ ਪਹਿਲਾਂ ਸੋਚ ਕੇ ਨਿਕਲਦਾ। ਸੋ ਸਾਨੂੰ ਥੋੜ੍ਹਾ ਟਾਈਮ ਲੱਗ ਗਿਆ। ਉਹਦੇ ਜਿਹੜੀ ਐਕਟਿਵਾ ਹੈਗੀ ਹੈ ਜਿੱਥੇ ਵਾਰਦਾਤ ਕੀਤੀ, ਉਹ ਵੀ ਬਰਾਮਦ ਕਰ ਲਈ ਗਈ ਹੈ। ਕੈਸ਼ ਥੋੜ੍ਹਾ ਜਿਹਾ ਬਚਿਆ ਹੋਇਆ, ਉਹ ਸਾਡੀਆਂ ਪਾਰਟੀਆਂ ਔਨ ਔਨ the job ਨੇ, ਉਹ ਸਾਰਾ ਕੰਪਲੀਟ ਹੋ ਜਾਏਗਾ। ਕੁਛ ਇਹਨਾਂ ਨੇ ਖਰਚ ਲਿਆ ਸੀਗਾ। ਔਰ ਮੇਨ ਗੱਲ ਇਹ ਹੈ ਕਿ ਆਪਣੇ ਆਪਣੇ ਘਰਾਂ 'ਚ ਜਾ ਕੇ ਕੱਪੜੇ ਵੀ ਬਦਲੇ ਇਹਨਾਂ ਨੇ। ਉਹ ਘਰਦਿਆਂ ਦੀ ਜਿਹੜੀ ਰੋਲ ਹੈ, ਉਹ ਵੀ ਅਸੀਂ ਨਾਲ ਇਨਵੈਸਟੀਗੇਟ ਕਰਾਂਗੇ ਕਿ ਉਹਨਾਂ ਨੂੰ ਕਿੰਨਾ ਨੌਲੇਜ ਸੀ, ਮਦਰ ਹੋਵੇ ਜਾਂ ਕੁਛ ਹੋਵੇ, ਸਿਸਟਰ ਹੋਵੇ, ਬ੍ਰਦਰ ਹੋਵੇ। ਜਦੋਂ ਬੰਦਾ ਇਹੋ ਜਿਹੀ ਚੀਜ਼ ਕਹਿ ਕੇ ਘਰ ਜਾ ਰਿਹਾ ਤੇ ਉੱਥੋਂ ਇਹਦਾ ਮਤਲਬ ਉਹਨਾਂ ਦਾ ਉਹ ਐਂਗਲ ਵੀ ਸਾਰਾ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੈ ਉਹਦੇ 'ਚ ਦੇਖਿਆ।
ਲੁੱਟ ਕਿੰਨੇ ਦੀ ਕੀਤੀ ਸੀ? ਪਹਿਲੇ ਪਹਿਲੇ ਵੀ ਲੁੱਟ ਕਰਕੇ ਦੀ ਕੀਤੀ ਸੀ ਤੇ ਬਰਾਮਦ ਕਿੰਨੀ ਬਰਾਮਦਗੀ ਹੋਈ?
ਬਾਰਾਂ ਅਠੱਤਰ ਜੀ, ਬਾਰਾਂ ਬਾਰਾਂ ਲੱਖ ਅਠੱਤਰ ਹਜ਼ਾਰ ਦੀ, ਸੱਤ ਲੱਖ ਸੱਤਰ ਹੋ ਗਏ, ਪੰਜ ਕੁ ਦੇ ਕਰੀਬ ਦਾ ਡਿਫਰੈਂਸ ਹੋ ਜਾਏਗਾ।
ਸਰ, ਕਿੰਨੇ ਜਣੇ ਜਿਹੜੇ
ਬੈਕਗ੍ਰਾਉਂਡ ਕਿਉਂ ਕੀਤੀ ਇਹਨਾਂ ਨੇ?
ਬੈਕਗ੍ਰਾਉਂਡ ਤਾਂ ਤੁਹਾਨੂੰ ਪਤਾ ਹੀ ਇਹ ਬੰਦੇ ਇੱਕ ਤਾਂ ਪੁਰਾਣੇ ਕ੍ਰਿਮੀਨਲ ਨੇ ਔਰ ਪੈਸੇ ਦਾ ਲਾਲਚ। ਬੇਸਿਕਲੀ ਤਾਂ ਇਹਨਾਂ ਨੂੰ ਇਹ ਲੱਗਿਆ ਕਿ ਆਪਾਂ ਚਾਰ ਪੈਸੇ ਕਮਾਈਏ, ਗੱਡੀ ਵੀ ਲਵਾਂਗੇ, ਹੋਰ ਕਰਾਂਗੇ, ਆਪਣਾ ਐਸ਼ ਇਸ਼ਰਤ ਤੇ ਸਾਰਾ Life style.
हाँ जी sir.
ਕਿਉਂਕਿ ਜਿਹੜਾ ਆਪਣੇ ਬੀ ਡਿਵੀਜ਼ਨ ਪੁਲਿਸ ਨੇ ਪਹਿਲਾਂ ਵੀ ਇੰਦਰਜੀਤ ਸਾਜਨ ਨੂੰ ਇੱਕ ਸੌ ਨੌਂ ਦੇ ਵਿੱਚ ਗ੍ਰਿਫਤਾਰ ਕੀਤਾ ਸੀ ਕੁਝ ਦਿਨ ਪਹਿਲਾਂ, ਔਰ ਇਹ ਮੇਰੇ ਖਿਆਲ ਮਾਰਚ ਚੌਵੀ ਪੱਚੀ ਦੇ ਕਰੀਬ ਇਹ ਜ਼ਮਾਨਤ ਤੇ ਆਇਆ ਜੇਲ੍ਹ ਚੋਂ।
वो सर रिमोट आप अभी लेके लेके आया था, लेकिन के यूनिट के अंदर रिमोट नहीं था। चल रहा सर।
ਸੋ ਆਈ ਐਪਰੀਸ਼ੀਏਟ ਕਿ ਪੁਲਿਸ ਜਿਹੜੀ ਹੈ ਪੁਰਾਣੇ ਮੁਲਜ਼ਮਾਂ ਨੂੰ, ਜੋ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਹੈਬਿਚੁਅਲ ਅਫੈਂਡਰ ਨੇ, ਉਹਨਾਂ ਨੂੰ ਪਰਸੂ ਕਰ ਰਹੀ ਹੈ।
ਸਰ, ਇਹ ਪ੍ਰਿੰਸ ਜਿਹੜਾ ਸੀਗਾ, ਇਹਨਾਂ ਦਾ ਮਾਸਟਰਮਾਈਂਡ ਪ੍ਰਿੰਸ ਸੀ ਜਾਂ ਸੂਰਜ ਸੀਗਾ ਜੀ?
ਪ੍ਰਿੰਸ ਜ਼ਿਆਦਾ ਅੱਗੇ ਆਇਆ ਸੀ ਜੀ, ਪਰ ਸਭ ਤੋਂ ਪਹਿਲਾਂ ਬੈਂਕ ਦੇ ਵਿੱਚ ਸਾਜਨ ਐਂਟਰ ਹੋਇਆ। ਉਹਨੇ ਜਾ ਕੇ ਮੈਡਮ ਨੂੰ ਪੁੱਛਿਆ ਕੈਸ਼ ਬਾਰੇ, ਫਿਰ ਦੂਜੇ ਨੂੰ ਇਸ਼ਾਰਾ ਕਰਕੇ ਉੱਥੇ ਬੰਦੇ ਅੰਦਰ ਆਏ।
ਸਰ, ਸੀਸੀਟੀਵੀ ਚਾਰ ਬੰਦੇ ਆਏ ਸੀ।
ਇੱਕ ਬਾਹਰ ਆ ਸੀਗਾ, ਤਿੰਨ ਅੰਦਰ ਗਏ ਸੀਗੇ।
ਦੇਖੋ ਜੀ, ਇਹ ਉਦੋਂ ਕਹਿ ਰਹੇ ਸੀਗੇ ਆਪਾਂ, ਪਰ ਬੰਦੇ ਤਿੰਨ ਹੀ ਹੈ ਬੇਸਿਕਲੀ। ਉਹ ਕਈ ਵਾਰ ਬੰਦੇ ਨੂੰ ਲੱਗਦਾ ਕਿ ਬਾਹਰ ਖੜਾ ਬੰਦਾ ਪੁਲਿਸ ਨੂੰ ਹਫੜਾ ਦਫੜੀ ਦੇ ਵਿੱਚ ਉਹ ਪਤਾ ਨਹੀਂ ਕਿਹਨੇ ਕਿਹਾ। ਆਪਣੇ ਕੋਲ ਤਿੰਨ ਹੀ ਬੰਦੇ, ਬੈਂਕ ਵਾਲਿਆਂ ਨੇ ਵੀ ਕਿਹਾ, ਭੱਜਦੇ ਵੀ ਤਿੰਨ ਹੀ ਰਹੇ ਆ ਔਰ ਜਿਹੜੀ ਐਕਟਿਵਾ ਦੇ ਉੱਤੇ ਜਾਂਦੇ ਹੋਏ ਵੀ ਦੇਖੇ ਗਏ ਹਨ ਸੀਸੀਟੀਵੀ।
ਸਰ, ਬੈਂਕ 'ਚ ਸਿਕਿਉਰਿਟੀ ਗਾਰਡ ਨਹੀਂ ਸੀ, ਹੁਣ ਬੈਂਕ ਦੇ ਖਿਲਾਫ ਵੀ ਕੋਈ?
ਦੇਖੋ, ਉਹਦੇ 'ਚ ਮੈਂ ਜਿਹੜੀ ਅਗਲੀ ਪੁਆਇੰਟ ਤੇ ਇੱਥੇ ਆ ਰਿਹਾ ਸੀ, ਬੈਂਕ ਮੈਨੇਜਰ ਸਾਹਿਬ ਨਾਲ ਮੈਂ ਵੀ ਗੱਲ ਕੀਤੀ ਸੀ। ਉਹ ਕਹਿੰਦੇ, ਮੈਂ ਉਸ ਗੱਲ ਤੇ ਵੀ ਪੁਲਿਸ ਨੂੰ ਐਪਰੀਸ਼ੀਏਟ ਕਰਦਾ ਕਿ ਐਸਐਚਓ ਸਾਹਿਬ ਤੇ ਜਿਹੜਾ ਇਹਨਾਂ ਦਾ ਉਸ ਏਰੀਆ ਦਾ ਬੀਟ ਦਾ ਜ਼ੈਲ ਦਾ ਏਐਸਆਈ ਹੈ, ਉਹ ਉਹਨਾਂ ਨੂੰ ਬਾਰ-ਬਾਰ ਟੋਕਦਾ ਸੀ ਜਾ ਕੇ ਕਿ ਤੁਸੀਂ ਬੈਂਕ ਪੰਜ ਛੇ ਮਹੀਨੇ ਤੋਂ ਖੁੱਲ੍ਹਿਆ ਸੀਗਾ, ਨਵਾਂ ਬ੍ਰਾਂਚ ਹੈ, ਤੁਸੀਂ ਆਪਣਾ ਗਾਰਡ ਜ਼ਰੂਰ ਲੈ ਕੇ ਆਓ। ਇਸ ਤੋਂ ਇਲਾਵਾ ਹੁਣ ਮੈਂ ਲੀਡ ਬੈਂਕ ਵਾਲਿਆਂ ਨੂੰ ਬੁਲਾ ਕੇ ਇਹਨਾਂ ਦੀ ਮੀਟਿੰਗ ਕਰਾਂਗੇ ਇੱਕ ਅੱਧੇ ਦਿਨ 'ਚ, ਕੱਲ੍ਹ ਪਰਸੋਂ 'ਚ ਹੀ, ਸਾਰੇ ਆਪਣੇ ਕਮਿਸ਼ਨਰੇਟ ਵਾਸਤੇ। We will make sure ਕਿ ਉਹਨਾਂ ਨੂੰ ਅਸੀਂ ਪਰਸੂ ਕਰੀਏ ਕਿ ਸਿਕਿਉਰਿਟੀ ਗਾਰਡ ਤਾਂ ਰੱਖਣ ਹੀ ਰੱਖਣ। ਇਸ ਤੋਂ ਇਲਾਵਾ ਜਿਹੜਾ ਸੀਸੀਟੀਵੀ ਦਾ ਡੀਵੀਆਰ ਹੈ, ਉਹ ਵੀ ਇਹੋ ਜਿਹੀ ਜਗ੍ਹਾ ਹੋਵੇ ਕਿਤੇ ਕੋਈ ਪ੍ਰੋਫੈਸ਼ਨਲ ਹੋਰ ਬੰਦੇ ਆਉਂਦੇ, ਉਹ ਡੀਵੀਆਰ ਨੂੰ ਪਹਿਲਾਂ ਪੈਂਦੇ ਆ। ਨੰਬਰ ਤਿੰਨ, ਕਿ ਜਿੱਥੇ ਕੈਸ਼ ਹੈਗਾ ਉੱਥੇ ਅਲਾਰਮ ਦਾ ਸਿਸਟਮ ਹੋਵੇ, ਸੌਫਟ ਟੱਚ ਦਾ। ਵੱਧ ਤੋਂ ਵੱਧ ਉਹਦੀ ਗਲਤੀ ਇਹ ਹੋ ਸਕਦੀ ਕਿਤੇ ਅਲਾਰਮ ਗਲਤੀ ਨਾਲ ਵੱਜ ਜੂਗਾ, ਪਰ ਉਹ ਸਟਿਲ ਬੈਟਰ ਹੈ ਪ੍ਰੀਵੈਂਸ਼ਨ।
ਕੋਈ ਇਹੋ ਜਿਹੀ ਸਰ ਕੋਈ
ਇੱਕ ਤੁਹਾਡੇ ਤੁਹਾਨੂੰ ਯਾਦ ਹੋਣਾ, ਤੁਸੀਂ ਤੁਸੀਂ ਇੱਕ ਐਕਸ਼ਨ ਲਿਆ ਸੀ ਕਿ ਬੈਂਕ ਵਾਲਿਆਂ ਨੂੰ ਰਿਕੁਐਸਟ ਕੀਤੀ ਜਾਂਦੀ ਸੀ, ਬਾਰ-ਬਾਰ ਨਹੀਂ ਸੁਣਦੇ, ਤੇ ਉਹ ਹੋਈ ਸੀ ਤੇ ਤੁਸੀਂ ਬੜਾ ਸਖਤ ਉੱਤੇ ਐਕਸ਼ਨ ਲਿਆ ਸੀ ਕਿ I think F I R ਦਰਜ ਕਰਤੀ ਸੀ ਉਦੋਂ। ਤੇ
ਸਰ, ਕੋਈ ਇਹੋ ਜਿਹੀ ਲਿਸਟ
ਪਿੱਛੇ ਵੀ ਹੋਈ ਸੀ ਤਰਨਤਾਰਨ ਰੋਡ ਤੇ ਜੀ।
ਇਸ ਤਰ੍ਹਾਂ ਦਾ ਐਕਸ਼ਨ, ਕਿਉਂਕਿ ਇਹ ਸੀਰੀਅਸ ਹੋਣ ਬਾਅਦ ਪੁਲਿਸ ਤੇ ਬਲੇਮ ਈਜ਼ੀ ਕਰ ਦਿੰਦੇ ਆ।
ਬਾਅਦ 'ਚ ਮੈਂ ਆਪ
ਰਾਣੀ ਕਾ ਬਾਗ ਵੀ ਇਹੋ ਮਾਮਲਾ ਹੈ, ਉਹਨਾਂ ਫਾਇਰ ਨਹੀਂ ਚੱਲਿਆ।
ਜ਼ਿਆਦਾ ਸਰ।
ਭਾਈ ਸਾਹਿਬ, ਦੇਖੋ, ਬੜੀ ਸਿੰਪਲ ਗੱਲ ਹੈ, ਕਿੰਨਾ ਸੈਂਸੇਸ਼ਨਲ ਕ੍ਰਾਈਮ ਨਾਲ ਸਮਾਜ ਦੇ ਉੱਤੇ ਅਸਰ ਪੈਂਦਾ। ਪੁਲਿਸ ਦੇ ਰਿਸੋਰਸਸ, ਸਾਰਾ ਕੰਮ ਛੱਡ ਕੇ ਦਿਨ ਰਾਤ ਸਾਰੀ ਟੀਮ ਲੱਗੀ ਰਹੀ ਹੈ। ਸੋ ਉਹਦੇ 'ਚ ਡੈਫੀਨੇਟਲੀ ਅਸੀਂ ਬੈਂਕ ਨਾਲ ਗੱਲ ਕਰਕੇ ਜੇ ਕੋਈ ਇਹੋ ਜਿਹੀ ਗੱਲ ਹੋਏਗੀ ਉਹ ਦੇਖਾਂਗੇ। ਪਰ ਉਹ ਬੈਂਕ ਮੈਨੇਜਰ ਕਹਿੰਦਾ ਸੀ ਮੈਂ ਆਪਣੇ ਬਾਰ-ਬਾਰ ਉਹਨੇ ਵੀ ਟੇਕ ਅਪ ਕੀਤਾ ਸੀਗਾ। ਇਹ ਲਕੂਨਾ ਹੈਗਾ ਜਿਹੜਾ ਸਾਹਮਣੇ ਆਇਆ ਔਰ ਕਈ ਵਾਰ ਕ੍ਰਾਈਮ ਤੋਂ ਬਾਅਦ ਚੀਜ਼ਾਂ ਸਾਹਮਣੇ ਆਉਂਦੀਆਂ। ਇਹਨੂੰ ਅਸੀਂ ਜਲਦੀ ਦਰੁਸਤ ਕਰਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਬੈਂਕ ਸਾਡੇ ਅੰਡਰ ਤਾਂ ਹੈ ਨਹੀਂ, but I will do my best.